ਹਾਂਜੀ, ਆਪਾਂ ਆ ਗਏ ਤੇ ਹੁਣ ਮੁੱਛ ਸੈੱਟ ਕਰਾਉਣ ਮਾੜੀ। ਆਪਣਾ ਵੀਰ ਕਹਿੰਦਾ ਮੈਂ ਵੀ ਕਰਾਉਣੀ ਹੈ। ਜਦ ਕਿ ਹੈ ਨਹੀਂ ਇਹਦੇ।
ਨਹੀਂ ਨਹੀਂ, ਹੈਗੀ ਆ।
ਹੈਗੀ ਹੈ ਜੀ।
ਪੂਰੀ ਪੂਰੀ W ਬਣਦਾ।
ਤੇ ਅੱਜ ਆਪਣਾ ਬਲੌਗ
ਅੱਜ ਆਪਣਾ ਵਲੌਗ ਦਾ ਲਾਸਟ ਡੇ, ਉਹਦੇ ਬਾਅਦ ਸਾਡੀਆਂ ਸ਼ਕਲਾਂ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੀਆਂ ਕਿਉਂਕਿ ਸਾਨੂੰ ਛੱਡਣਾ ਨਹੀਂ ਅੱਜ ਕਿਸੇ ਨੇ ਕਿਸੇ ਨੂੰ।
ਨਹੀਂ ਮਿਲਣੀ ਹੈ ਜੀ। ਅੱਜ ਬਲੌਗ ਆਏ ਨਹੀਂ ਹੱਥ ਨਹੀਂ ਆਉਣਾ ਕੋਈ ਸਾਨੂੰ, ਪਰ ਭੰਦੂ ਸਾਰਾ ਉਹ। ਚੱਲ ਕੋਈ ਨਹੀਂ, ਹੋ ਜਾਂਦਾ ਕਦੇ ਕਦੇ ਜੀ। ਹੋਰ ਜੀ ਵੀਰੇ, ਸਾਰੇ ਵਧੀਆ ਹੋ, ਠੀਕ ਠਾਕ ਹੋ? ਇਹ ਅਸੀਂ ਆਏ ਆ ਕੇਬੀ ਸਲੂਨ ਹੈ ਜੀ, ਇਹ ਸਲੂਨ ਹੈ ਵਧੀਆ ਜਿਹਾ, ਦੇਖ ਲਓ ਬਾਈ ਤੁਸੀਂ।
ਇਹ ਸਲੂਨ ਵੀ ਵਧੀਆ ਜੀ।
ਵਧੀਆ ਸਲੂਨ ਹੈ ਜੀ ਐਨ।
ਪਹਿਲਾਂ ਸਾਡਾ ਜੀ ਹੈਗਾ ਇੱਕ ਹੋਰ ਸਲੂਨ ਘੈਂਟ।
ਵੈਸੇ ਸਾਡਾ ਵੀ ਸਲੂਨ ਹੈਗਾ ਜੀ, ਫੇਰ ਵੀ ਅਸੀਂ ਆਹ ਸਲੂਨ 'ਚ ਆਏ ਆ ਨਾ।
ਸਭ ਨੂੰ ਮੌਕਾ ਦਿੰਦੇ ਹਾਂ ਅਸੀਂ।
ਸਭ ਨੂੰ ਮੌਕਾ ਦਿੰਦੇ ਆਹ। ਵੀਰ ਆਪਣਾ ਫੌਜੀ ਹੈ, ਇਹ ਬਸ ਨਾ ਹੁੰਦਾ ਹੀ ਹੈ, ਹਰਕਤਾਂ ਤਾਂ ਹੈ ਨਹੀਂ ਇਹਦੀਆਂ। ਦੇਖੀ ਦੀ ਅੱਖੇ ਵਾਲੇ ਨੇ ਕਟਾਈ ਕਰਾਉਣੇ ਵਾਲੇ ਕੰਮ ਨੇ। ਚਲੋ ਵੀਰੇ, ਮਿਲਦੇ ਆ। ਦੇਖੀਏ ਭਾਈ, ਪੰਪ ਤੇ ਆ ਕੇ ਕਹਿੰਦੇ ਮੁੰਡੇ, ਕਹਿੰਦੇ ਤੇਲ ਕਿੰਨੇ ਦਾ ਪਾਉਣਾ?
ਇੱਕੋ ਹਜ਼ਾਰ ਤੈਨੂੰ ਦਿੱਤਾ ਸੀ ਉਧਾਰ, ਮੋੜ ਬੰਦਿਆਂ ਵਾਂਗ ਤੇਲ ਪਵਾ ਦੇ।
ਜਿਹੜਾ
ਜੇ ਤੇ ਨਾ ਪਵਾਇਆ ਬਲੌਗ ਮੈਂ ਪਾਉਂਗਾ ਅੱਜ।
ਉਹਦਾ ਪਾਉਣਾ। ਆਹ ਦੇਖ ਇੱਧਰ ਫੋਨ ਦਿਖਾਈ ਜਾਂਦਾ ਵੀਰ ਸਾਡਾ ਐ ਕਰ ਕਰਕੇ।
ਉਹ ਲੈ ਭੈਣ।
ਨਵਾਂ ਲਿਆ ਵੀਰ ਨੇ, ਇੱਕੋ ਹਜ਼ਾਰ ਦਾ ਤੇਲ ਪੈਣ ਲੱਗਿਆ।
ਤੇਲ ਤੋਂ ਪਤਾ ਲਾ ਲਓ ਜੀ ਫੋਨ ਕਿਵੇਂ ਕਿਹੜੀ ਹਾਲਤ ਚ ਲਿਆ। ਹੁਣ ਤੇਲ 1000 ਤੇ ਹੀ ਆ ਗਈ ਜੀ ਅਸੀਂ।
ਹਾਂ,
ਖੜ ਜਾ, ਮੈਂ ਉਹ ਚ ਦੇਖਾਂ ਮੇਰੇ
ਕੀ ਖਰਚ ਪੇਟੀਐਮ ਦੇਖ ਲਓ ਭਾਈ, ਓਏ ਪੈਸੇ ਚੈੱਕ ਕਰੋ ਮੁੰਡੇ ਦੇ,
ਪੇਟੀਐਮ ਗੋਲਡ ਚ।
ਲੋਨ ਹੈ ਜੀ।
ਨਾ ਨਾ, 2400 ਰੁਪਏ ਪਿਆ ਭੈਣ ਚੋਦਾ।
ਕਿਸ਼ਤਾਂ ਹੀ ਖੜੀਆਂ। ਖੜ ਜਾ, ਦਿਖਾਈ
ਚੱਲ ਪਾ ਹਾਂ ਇੱਧਰ ਤੇਲ ਪਵਾ ਲਾ।
ਉਹ ਭੈਣ ਚੋਦਾ ਐਮਰਜੈਂਸੀ ਰੱਖਿਆ।
ਦਿਖਾਈ ਕਿੰਨਾ 24,000 ਜਿਹੜਾ ਦਿੱਤਾ ਸੀ ਆਧਾਰ। ਇਹ ਸਾਡਾ ਖੁਸ਼ੀਆ ਵੀਰ ਹੈ ਜੀ। ਖੁਸ਼ੀ ਅੱਜ ਬਲੌਗ ਪੁੱਠੇ ਬਣਾਉਂਦਾ, ਗੁਰਦੁਆਰਾ ਸਾਹਿਬ
ਖੜ ਜਾ।
ਜਦ ਅਸੀਂ ਖੁਸ਼ੀਆਂ ਨੂੰ ਮਿਲੇ ਸੀ ਇਹਦੇ ਖਾਤੇ 'ਚ 5.5 ਲੱਖ ਰੁਪਇਆ ਸੀਗਾ।
ਪੁੱਠੇ ਕਰਤਾ ਤਾ। ਅੱਜ ਗੋਲਡ ਵਾਲੇ ਪੈਸੇ ਵੇਚ ਵੇਚ ਖਾ ਰਿਹਾ।
ਅੱਜ 5.5 ਜੀ ਇਹਨੇ ਉਹ ਖਰਚਿਆ, 5 ਲੱਖ ਦੇ ਇਹਦੇ ਤੇ ਕਰਜ਼ਾ ਜੀ।
7 ਨਹੀਂ 700
ਉਹ ਕਰਨੇ ਵੀਰੇ ਸਕੈਨਰ ਹੀ।
ਸਕੈਨ ਨਹੀਂ ਬਾਈ।
790 ਰੁਪਏ ਚ ਪਿਆ ਹੈਗਾ ਕੁੱਲ ਮਿਲਾ ਕੇ 31 3200 ਰੁਪਏ ਮਰਦਾ ਨਹੀਂ।
31-3200 ਰੁਪਏ ਜੀ। ਪਰ ਇਹ ਮੁੰਡੇ ਕੋਲ ਕਿਸੇ ਟਾਈਮ 5 ਲੱਖ 6 ਲੱਖ ਐਵੇਂ ਹੁੰਦਾ ਸੀ, ਅੱਜ 31-32 ਸੌਆਂ ਤੇ ਖੜ ਗਿਆ।
ਇੱਕ
ਬਾਈ ਕਿੱਧਰ ਨੂੰ ਜਾਣਾ ਅੱਜ ਆਪਾਂ ਨੇ?
ਇਨਵੈਸਟ ਕਰਿਆ ਪੈਸਾ।
ਬੱਲੇ ਬੱਲੇ ਬੱਲੇ,
ਕਿੱਥੇ ਲੋਨ 'ਚ?
ਨਾ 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 ਨਾ, ਸਲੂਨ ਕਰਿਆ ਵੀਰੇ, ਦੁਕਾਨ ਕਰੀ, ਗੱਡੀ ਲਈ।
ਤੇਰੀ ਭੈਣ ਦੀ, ਬਹੁਤ ਪੈਸਾ ਹੈ। ਮਤਲਬ ਆਪਾਂ ਸਾਰੀਆਂ ਚੀਜ਼ਾਂ ਵੇਚ ਕੇ 50 ਲੱਖ ਦੇ ਮਾਲਕ ਆ ਜੀ। ਹੋ ਗਏ ਵੀਰੇ,
ਸਾਰੀ ਚੀਜ਼ਾਂ ਵੇਚ ਕੇ 50 ਲੱਖ ਦੇ ਮਾਰ, ਸਾਰੀ ਤਾਂ ਕਿਰਾਏ ਤੇ ਭੈਣ ਕੇ।
ਸਮਾਨ ਵੇਚ ਕੇ 5 ਲੱਖ ਦੇ ਮਾਲਕ ਹੈ।
ਸਕ੍ਰੈਪ ਵਿਕਣੀ ਹੈ, ਉਹ ਵੀ ਘਟਾਤਾ ਹੁਣ ਰੇਟ ਅੱਜ।
ਨਹੀਂ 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 ਸਾਲਿਆ, ਬਹੁਤ ਪੈਸੇ ਇਨਵੈਸਟ ਕਰੇ ਵੇ ਸਾਲ ਦਾ ਪਤਾ ਨਾ ਮੈਂ
ਉਹ ਨਿਰਮਲਾ ਦੇਵੀ
ਹੈਂ?
ਭੈਣ ਚੋਦਾ।
ਨੇ ਘਟਾਤਾ ਅੱਜ।
ਗਰੀਬ ਕਿੱਥੇ ਆਪਾਂ? ਚੌੜਾ ਹੋ ਕੇ ਬੈਠ ਥੋੜਾ ਜਿਹਾ।
ਤੇਰੀ ਭੈਣ ਦੀ ਓਏ ਭੈਣ ਚੋ ਗਰੀਬ ਜੀ।
ਕੱਢ ਬਲੋ ਕੱਟ ਤੇਰੀ ਭੈਣ, ਕੱਢ ਬਲੋ।
ਅੱਜ ਨਿਰਮਲਾ ਦੇਵੀ ਨੇ ਉਹ ਵੀ ਘਟਾਤਾ ਭਾਈ, ਕਹਿੰਦੀ ਸਕ੍ਰੈਪ ਸਸਤਾ ਕਰੋ।
ਹਾਂ ਹਾਂ,
ਹਾਂ
ਤੂੰ ਤਾਂ ਚੋਂ ਵੀ ਗਿਆ, ਤੂੰ ਤਾਂ ਕੰਗਾਲ ਹੈ।
ਉਹ ਤਾਂ ਖੱਦਾ ਵੇਚ, ਉਹ ਖੱਦਾ ਵੇਚ ਕੇ ਭੈਣ ਜੀ ਉਹ ਤਾਂ ਰੈਂਟ ਨਹੀਂ ਦਿੱਤਾ।
ਭਾਈ ਆਹ ਹਾਲਾਤ ਹੋ ਗਏ ਅੱਜ ਕੱਲ ਮੁੰਡਿਆਂ ਦੇ, ਸਕ੍ਰੈਪ ਵੇਚ ਕੇ ਰੈਂਟ ਦਿੱਤਾ ਅਸੀਂ। ਅਸੀਂ ਨਹੀਂ ਮੀਜ ਇਹ ਨੇ, ਮੈਂ ਤਾਂ ਅਮੀਰ ਹੈ।
ਮੈਂ ਤਾਂ ਅਮੀਰ ਹੈ। 5 ਰੁਪਏ 78 ਪੈਸੇ ਆ ਭੈਣ ਚ, 22 ਪੈਸੇ ਹੋਰ ਘਟਦੇ ਆ 6 ਰੁਪਏ ਨੂੰ।
6 5 ਰੁਪਏ 78 ਰੁਪਏ ਉਹ ਹੁਣ ਕੇ ਖਾਲੀ।
ਮੈਂ ਗਰੀਬ ਹੈ, ਇਹ ਤਾਂ ਸਾਲੇ ਮਹਾ ਗਰੀਬ ਹੈ।
ਇਹ ਤਾਂ ਆਪਣੇ ਨਾਲ ਵੀ ਗਰੀਬ ਆ, ਆਪਣੇ ਤਾਂ ਫੇਰ ਬਜਾਜ ਕਾਰਡ ਚੱਲਦਾ ਹੈ। ਇੱਧਰ ਸੁਣ ਲਾ, ਪਰਮਾਨੈਂਟ ਚੱਕਤਾ।
ਉਹ ਵੀ ਉਹਨਾਂ ਨੇ
ਬੰਦੂ ਲੜਕਾੜੀ ਮਾਰਦੀ ਵੀ ਦਿਖਣਾ ਨਹੀਂ ਚਾਹੀਦਾ।
ਕਹਿੰਦੇ ਤੈਂ ਜੇ 20 20 ਕਹਤਾ ਤਾਂ ਵੀ ਤੇਰੇ ਚਪੇੜਾਂ ਲੱਗਣੀਆਂ।
ਨਾ ਲੋਨ ਦਾ ਹਿੱਲ ਵੀ ਗਈ ਤਾਂ ਵੀ ਇਹਦੇ ਮੂੰਹ ਕੁੱਟੋ ਜਾਣੇ। ਲੈ ਵੀ ਆਪਾਂ ਆ ਗਏ ਬਿਰਸੇ ਢਾਬੇ ਜੀ। ਮੁੰਡਾ ਲੱਗਿਆ ਸਾਡਾ ਫੋਨ ਕਰ। ਗਰੀਬ ਦੇ ਆਈਸਕ੍ਰੀਮ ਇੱਕੋ ਬੇਟਾ, ਇੱਕ ਹੈ ਬੇਟਾ,
ਇੱਕ ਆਪਾਂ ਹੈ।
ਬਿਰਸਾ ਢਾਬਾ ਹੀ, ਬਿਰਸਾ ਢਾਬਾ। ਲੈ ਵੀ।
ਗੁਲਾਬ ਜਾਮਣ।
ਪਹਿਲੀ ਵਾਰ ਦੇਖੀ ਇਹ ਤੇ।
ਇਹ ਮੁੰਡਾ ਜੀ ਇਹ
ਗਰੀਬ ਜਿਹਾ।
ਖੜੇ ਹੁੰਦੇ ਡੱਬਾ ਖਰੀਦ ਲਿਆ ਸੀ।
15K follower ਹੋਣੇ ਵਾਲੇ ਜੀ।
ਉਹ ਕਦੇ ਮਾਣ ਨਹੀਂ ਕਰਿਆ ਹੈਗਾ, ਸੌਰੀ। ਗੁਲਾਬ ਜਾਮਣਾ ਖਾਣ ਲੱਗੇ ਬਿਰਸੇ ਢਾਬੇ ਦੀ ਆ, ਗਰੀਬ ਜੀ ਆ ਗਏ। ਆ ਦੋ ਮੁੰਡੇ ਹੋਰ ਆ ਗਏ ਸਾਡੇ। ਵੀਰੇ, ਗੁਲਾਬ ਜਾਮਣ ਖਾਓਗੇ ਤੁਸੀਂ?
ਨਹੀਂ ਵੀਰ, ਤੁਸੀਂ ਖਾਓ।
ਜਿਹੜਾ ਕੋ ਖਾਣਾ ਜਲਦੀ ਖਾ, ਅਸੀਂ ਚੱਲੇ।